ਅੱਜ ਆਪਾਂ ਲੈ ਕੇ ਆਏ ਆ ਅੰਬ ਦਾ ਅਚਾਰ ਪਾਉਣ ਦੀ ਫੁੱਲ ਵਿਧੀ, ਤੇ ਜਿਹਦੇ ਨਾਲ ਕਿ ਬੇਸ਼ੱਕ ਅੰਬ ਦਾ ਅਚਾਰ ਤੁਹਾਡੇ ਦੋ ਜਾਂ ਤਿੰਨ ਸਾਲ ਪਿਆ ਰਵੇ ਪਰ ਖਰਾਬ ਨਹੀਂ ਹੋਏਗਾ, ਬਿਲਕੁਲ ਵੀ ਉੱਲੀ ਨਹੀਂ ਲੱਗੇਗੀ। ਵੀਡੀਓ ਨਾਲ ਆ ਜਿਹੜਾ ਅੰਤ ਤੱਕ ਜੁੜੇ ਰਹਿਣਾ। ਅੰਬ ਦੇ ਅਚਾਰ ਤੇ ਗੰਢੇ ਦਾ ਕੰਬੀਨੇਸ਼ਨ ਆ ਵੀ ਸਾਲ ਭਰ ਜਿਹੜਾ ਆਪਾਂ ਅਚਾਰ ਆ ਹਨਾ ਉਹ ਖਾਣਾ ਹੁੰਦਾ, ਖੇਤ ਭੇਜਣਾ ਹੁੰਦਾ, ਦੁਪਹਿਰੇ ਕਈ ਵਾਰੀ ਜਦੋਂ ਕੋਈ ਸਬਜ਼ੀ ਨਹੀਂ ਹੁੰਦੀ ਤੇ ਉਦੋਂ ਵੀ ਆਪਾਂ ਖਾ ਸਕਦੇ ਹਾਂ। ਫੁੱਲ ਵਿਧੀ ਤੁਹਾਡੇ ਨਾਲ ਮੈਂ ਸਾਂਝੀ ਕਰਨ ਲੱਗੀ। ਆਪਾਂ ਨਾ ਪੰਜ ਕਿਲੋ ਅੰਬ ਲਏ ਆ। ਇਹ ਪੰਜ ਕਿਲੋ ਜੇ ਤੁਸੀਂ ਘਰ ਦਸ ਕਿਲੋ ਪਾ ਰਹੇ ਆ ਤਾਂ ਜਿਹੜਾ ਸਾਰਾ ਸਮਾਨ ਆ ਉਹ ਤੁਸੀਂ ਡਬਲ ਕਰ ਦੇਣਾ ਜਿੰਨਾ ਜਿੰਨਾ ਮੈਂ ਤੁਹਾਨੂੰ ਦੱਸੂੰਗੀ। ਇਹਦੇ ਨਾਲ ਤੁਸੀਂ ਜਿਹਨੇ ਕਦੇ ਵੀ ਅਚਾਰ ਨਹੀਂ ਪਾਇਆ ਉਹ ਵੀ ਤੁਸੀਂ ਅਚਾਰ ਆ ਜਿਹੜੇ ਉਹ ਬੜੇ ਸੌਖੇ ਤਰੀਕੇ ਨਾਲ ਆ ਜਿਹੜਾ ਪਾ ਸਕਦੇ ਆ। ਪੰਜ ਕਿਲੋ ਹੀ ਆਪਾਂ ਅੰਬ ਲਏ ਆ। ਮੇਰੇ ਕੋਲ ਤਾਂ ਜਿਹੜੇ ਅੰਬ ਸੀਗੇ ਬਿਲਕੁਲ ਹੀ ਔਰਗੈਨਿਕ ਸੀਗੇ ਵੀ ਇਹ ਹੱਥੀਂ ਤੋੜੇ ਹੋਏ ਆ, ਤੇ ਆਪਾਂ ਬਾਜ਼ਾਰ ਦੇ ਵਿੱਚੋਂ ਵੀ ਜਿਹੜੇ ਅੰਬ ਆਉਂਦੇ ਆ ਹੁਣ ਕੱਚੇ ਅੰਬ ਆ ਉਹ ਜਿਹੜੇ ਲੈ ਸਕਦੇ ਆ। ਤੇ ਆਪਾਂ ਇਹ ਘਰੇ ਕੱਟ ਰਹੇ ਹਾਂ ਕਿਉਂਕਿ ਆਪਣੇ ਕੋਲੇ ਅੰਬ ਚਾਰ ਚੀਰਨੀ ਹੈਗੀ ਸੀ, ਘਰੇ ਨਹੀਂ ਸੀ ਹੈਗੀ, ਮਤਲਬ ਇਹ ਸਾਡੇ ਗਵਾਂਢੀਆਂ ਦੀ ਆ, ਉਹਨਾਂ ਦੇ ਆਪਾਂ ਲਿਆਂਦੀ ਆ। ਤੇ ਜੇ ਤੁਹਾਡੇ ਕੋਲੇ ਅੰਬ ਚੀਰਨੀ ਮਸੀ ਮਸ਼ੀਨ ਹੈਗੀ ਹੈ ਤਾਂ ਤੁਸੀਂ ਘਰ ਇਹਨੂੰ ਪੂਰੀ ਸਫਾਈ ਨਾਲ ਇੱਦਾਂ ਘਰ ਚੀਰ ਸਕਦੇ ਆ। ਅਗਰ ਨਹੀਂ ਹੈਗੀ ਤਾਂ ਪੰਜ ਰੁਪਏ ਕਿੱਲੋ ਦੇ ਲੈਂਦੇ ਆ, ਮਤਲਬ ਪੱਚੀ ਰੁਪਏ ਲੱਗਣਗੇ ਪੰਜ ਕਿੱਲੋ ਦੇ। ਤੁਸੀਂ ਇਹਨੂੰ ਬਾਜ਼ਾਰ 'ਚੋਂ ਵੀ ਕਟਵਾ ਕੇ ਉੱਥੋਂ ਹੀ ਖਰੀਦ ਕੇ ਉੱਥੋਂ ਹੀ ਕਟਵਾ ਕੇ ਲਿਆ ਸਕਦੇ ਆ ਅਤੇ ਤੁਹਾਡੀ ਮਿਹਨਤ ਵੀ ਨਹੀਂ ਲੱਗੇਗੀ। ਘਰ ਆ ਜਿਹੜੀ ਉਹ ਫਿਰ ਤੁਹਾਨੂੰ ਮਿਹਨਤ ਵੀ ਲੱਗੇਗੀ। ਅਤੇ ਜੇ ਤੁਸੀਂ ਘਰ ਕੱਟਣਾ ਚਾਹੁੰਦੇ ਆ, ਸਾਡੇ ਕੋਲ ਇਹ ਅੰਬ ਚੀਰਨੀ ਹੈਗੀ ਸੀ, ਇਸ ਲਈ ਇਹਨਾਂ ਨੂੰ ਅਸੀਂ ਘਰ ਹੀ ਕੱਟਣਾ ਜਿਹੜਾ ਉਹ ਬਿਹਤਰ ਸਮਝਿਆ। ਜਿਹੜੀਆਂ ਸਾਰੀਆਂ ਭੈਣਾਂ ਚਾਹੁੰਦੀਆਂ ਵੀ ਉਹ ਚੰਗੀ ਤਰ੍ਹਾਂ ਸਚਿਆਰੀਆਂ ਬਣ ਜਾਣ, ਹਰ ਇੱਕ ਸਬਜ਼ੀ ਹਰ ਇੱਕ ਅਚਾਰ ਉਹਨਾਂ ਨੂੰ ਆ ਜੇ, ਤਾਂ ਉਹ ਸਾਡੇ ਚੈਨਲ Veerpal Kaur Sekhon ਨੂੰ ਫੋਲੋ ਕਰ ਲੈਣ, YouTube ਨੂੰ ਫੋਲੋ ਕਰ ਲੈਣ, Instagram ਨੂੰ ਫੋਲੋ ਕਰ ਲੈਣ ਅਤੇ ਸਾਡੇ ਨਾਲ ਆ ਜਿਹੜਾ ਤੁਸੀਂ ਜੁੜੇ ਰਹਿਣਾ। ਹਰ ਇੱਕ ਚੀਜ਼ ਆ ਜਿਹੜੀ ਤੁਹਾਨੂੰ ਪ੍ਰੋਪਰ ਤਰੀਕੇ ਨਾਲ, ਮੈਨੂੰ ਲੱਗਦਾ ਹੁੰਦਾ ਵੀ ਮੇਰੇ ਜਿੰਨਾ ਸੌਖੇ ਤਰੀਕੇ ਨਾਲ ਤੁਹਾਨੂੰ ਆ ਜਿਹੜਾ ਉਹ ਕੋਈ ਨਹੀਂ ਸਿਖਾ ਸਕਦਾ। ਜਿਵੇਂ ਆਪਾਂ ਐਮਬ੍ਰੋਇਡਰੀ ਵੀ ਸਿਖਾਉਣੇ ਆ, ਹਰ ਇੱਕ ਚੀਜ਼ ਮੈਂ ਮਿਹਨਤ ਕਰਦੀ ਹੁੰਦੀ ਹਾਂ ਵੀ ਹਰ ਇੱਕ ਚੀਜ਼ 'ਤੇ ਮੈਨੂੰ ਐਂ ਹੁੰਦਾ ਵੀ ਚੰਗੀ ਤਰ੍ਹਾਂ ਅਗਲੇ ਨੂੰ ਜਿਹੜਾ ਉਹ ਸਮਝਾਇਆ ਜਾ ਸਕੇ। ਤੁਸੀਂ ਵੀ ਘਰ ਅਚਾਰ ਪਾਉਂਦੇ ਹੋਵੋਗੇ, ਸ਼ਾਇਦ ਤੁਹਾਡੇ ਵੀ ਕੋਲ ਤਰੀਕੇ ਹੋਣ ਹੈ ਨਾ, ਪਰ ਜਿਹੜਾ ਇਹ ਤਰੀਕਾ ਮੈਂ ਤੁਹਾਨੂੰ ਦੱਸੂੰਗੀ ਇਹਦੇ ਨਾਲ ਬਸ ਇੱਕ ਦੋ ਚੀਜ਼ਾਂ ਦਾ ਜਿਹੜਾ ਪਰਹੇਜ਼ ਹੈਗਾ ਉਹ ਤੁਸੀਂ ਰੱਖਣਾ, ਉਹ ਤੁਹਾਨੂੰ ਮੈਂ ਦੱਸੂੰਗੀ। ਅਤੇ ਅਚਾਰ ਆ ਜਿਹੜਾ ਕਦੇ ਵੀ ਉੱਤੇ ਚਿੱਟੋ ਨਹੀਂ ਆਏਗੀ। ਜਿਵੇਂ ਕਈ ਵਾਰੀ ਅਚਾਰ ਪਾਉਣੇ ਆ ਹੈ ਨਾ ਦਸ ਦਸ ਵੀਹ ਵੀਹ ਕਿੱਲੋ ਅਤੇ ਉੱਤੇ ਚਿੱਟੋ ਆ ਜਾਂਦੀ ਆ, ਕਦੇ ਵੀ ਚਿੱਟੋ ਨਹੀਂ ਆਏਗੀ, ਕੋਈ ਉੱਲੀ ਨਹੀਂ ਲੱਗੇਗੀ ਅਤੇ ਜਿਹੜਾ ਅਚਾਰ ਆ ਉਹ ਬਿਲਕੁਲ ਹਰਾ ਹਰਾ ਰਹੇਗਾ। ਅਤੇ ਜਿਹੜਾ ਜਿਵੇਂ ਫੋਲਕ ਹੁੰਦਾ ਗਲ ਜੇ ਜਾਂਦਾ, ਉਹ ਵੀ ਨਹੀਂ ਗਲੇਗਾ। ਬਿਲਕੁਲ ਨਵਾਂ ਜਿਵੇਂ ਅਚਾਰ ਆਪਾਂ ਪਾਉਣੇ ਹੁੰਦੇ ਆ, ਇੱਦਾਂ ਹੀ ਜਿਹੜਾ ਅਚਾਰ ਆ ਉਹ ਰਹੇਗਾ। ਜਿਵੇਂ ਹੁਣ ਬਾਜ਼ਾਰ 'ਚੋਂ ਆਪਾਂ ਅਚਾਰ ਲੈਂਦੇ ਹਾਂ ਹੈ ਨਾ, ਤਾਂ ਉਹਦੇ ਵਿੱਚ ਕਾਫੀ ਸਾਰੇ ਮਸਾਲੇ, ਬਹੁਤ ਜ਼ਿਆਦਾ ਲੋੜ ਤੋਂ ਵੱਧ ਸਿਰਕਾ, ਤੇਲ ਪਾਇਆ ਹੁੰਦਾ, ਤਾਂ ਉਹ ਆਪਾਂ ਅਚਾਰ ਜੇ ਆਪਾਂ ਕੰਟੀਨਿਊ ਜਿਵੇਂ ਖਾਂਦੇ ਹਾਂ ਹੈ ਨਾ ਲਗਾਤਾਰ, ਜਾਂ ਆਪਾਂ ਮਤਲਬ ਕਿਸੇ ਨੂੰ ਖੇਤ ਵੀ ਭੇਜਦੇ ਹੈਗੇ ਆ, ਤਾਂ ਅਗਲੇ ਦੀ ਵੀ ਸਿਹਤ ਖਰਾਬ ਹੁੰਦੀ ਹੈ ਤਾਂ ਆਪਣੀ, ਕਿਉਂਕਿ ਬਹੁਤ ਸਾਰੇ ਮਸਾਲੇ ਹੁੰਦੇ ਆ। ਇਹ ਆਪਾਂ ਗੁਠਲੀਆਂ ਜਿਹੜੀਆਂ ਉਹ ਅਲੱਗ ਕਰ ਦੇਣੀਆਂ।
ਫਾੜੀਆਂ ਤੋਂ ਜਿਹੜੀ ਵਿੱਚ ਅੰਬ ਦੀ ਗੁਠਲੀ ਹੁੰਦੀ ਆ, ਉਹਨੂੰ ਆਪਾਂ ਸਾਰੀਆਂ ਨੂੰ ਛਾਂਟ ਛਾਂਟ ਕੇ ਉਹ ਕੱਢ ਲੈਣਾ। ਇਹ ਤੁਹਾਨੂੰ ਆਪ ਹੀ ਕੱਢਣਾ ਪਏਗਾ, ਬੇਸ਼ੱਕ ਤੁਸੀਂ ਬਾਜ਼ਾਰ 'ਚੋਂ ਕਟਵਾ ਕੇ ਲਿਆ ਰਹੇ ਆ, ਗੁਠਲੀਆਂ ਤੁਹਾਨੂੰ ਆਪ ਨੂੰ ਹੀ ਅਲੱਗ ਕਰਨੀਆਂ ਪੈਣਗੀਆਂ। ਉਹ ਸਿਰਫ ਕੱਟ ਕੇ ਹੀ ਦਿੰਦੇ, ਗੁਠਲੀਆਂ ਨਹੀਂ ਤੁਹਾਨੂੰ ਅਲੱਗ ਕਰਕੇ ਦੇਣਗੇ। ਅਤੇ ਇਕੱਲੀ ਇਕੱਲੀ ਫਾੜੀਆਂ ਤੁਸੀਂ ਆਪਦੇ ਹਿਸਾਬ ਨਾਲ ਕਰ ਸਕਦੇ, ਜਿਵੇਂ ਪਰਿਵਾਰ 'ਚ ਜ਼ਿਆਦਾ ਬੱਚੇ ਹੁੰਦੇ ਆ ਤਾਂ ਤੁਸੀਂ ਕਾਫੀ ਸਾਰੀਆਂ ਛੋਟੀਆਂ ਫਾੜੀਆਂ ਵੀ ਰੱਖ ਸਕਦੇ ਹੋ, ਕਿਉਂਕਿ ਬੱਚੇ ਪੂਰੀ ਫਾੜੀ ਲੈ ਕੇ ਫਿਰ ਅੱਧੀ ਖਰਾਬ ਵੀ ਹੋ ਜਾਂਦੀ ਹੈ। ਜੇ ਆਪਾਂ ਸਿਆਣੇ ਸਿਆਣੇ ਜੀਅ ਹਾਂ ਤਾਂ ਤੁਸੀਂ ਫਾੜੀਆਂ ਥੋੜ੍ਹੀਆਂ ਜਿਹੀਆਂ ਵੱਡੀਆਂ ਵੀ ਰੱਖ ਸਕਦੇ, ਗੁਠਲੀਆਂ ਅਲੱਗ ਅਤੇ ਫਾੜੀਆਂ ਅਲੱਗ। ਹੁਣ ਇਹਨੂੰ ਚੰਗੀ ਤਰ੍ਹਾਂ ਸਾਫ਼ ਪਾਣੀ, ਜਿਵੇਂ ਆਪਾਂ ਆਰ ਓ ਦਾ ਪਾਣੀ ਲੈਂਦੇ ਹਾਂ, ਸਾਫ਼ ਪਾਣੀ ਦੇ ਨਾਲ ਇਹਨੂੰ ਧੋਣਾ ਹੈਗਾ। ਟੂਟੀ ਦਾ ਜਿਵੇਂ ਟੈਂਕੀ ਵਾਲਾ ਪਾਣੀ ਉਹ ਨਹੀਂ ਲੈਣਾ, ਕਿਉਂਕਿ ਆਪਾਂ ਆਪ ਹੀ ਖਾਣਾ ਹੁੰਦਾ, ਇਸ ਲਈ ਇਹਨੂੰ ਸਾਫ਼ ਅਤੇ ਫਰੈਸ਼ ਪਾਣੀ, ਆਰ ਓ ਵਾਲੇ ਪਾਣੀ ਨਾਲ ਇਹਨੂੰ ਆਪਾਂ ਧੋਣਾ ਹੈਗਾ। ਅਤੇ ਧੋ ਕੇ ਕਈ ਨਾ ਇਹਨੂੰ ਧੁੱਪੇ ਪਾ ਦਿੰਦੇ ਆ ਅਤੇ ਫਿਰ ਇਹ ਸੁੱਕ ਜਾਂਦਾ, ਜਿਵੇਂ ਰਸਾ ਜਿਹੜਾ ਸੁੱਕ ਜਾਂਦਾ। ਤਾਂ ਇਹਨੂੰ ਮੈਂ ਹੁਣ ਅੰਦਰ ਹੀ ਦੇਖੋ ਪੱਖੇ ਥੱਲੇ ਬੈੱਡ 'ਤੇ ਇਹ ਪੋਣੇ ਵਿਛਾਏ ਹੋਏ ਆ ਖੱਦਰ ਦੇ, ਕੋਈ ਵੀ ਤੁਸੀਂ ਕੱਪੜਾ ਲੈ ਕੇ ਅਤੇ ਇਹਨੂੰ ਅੰਦਰ ਹੀ ਤੁਸੀਂ ਸੁਕਾਉਣਾ ਹੈਗਾ। ਅਤੇ ਪੰਜ ਤੋਂ ਛੇ ਘੰਟੇ ਜਿਵੇਂ ਸੁੱਕਣ 'ਤੇ ਲੱਗਦੇ ਆ। ਇੱਕ ਦਿਨ 'ਚ ਅਚਾਰ ਆ ਜਿਹੜਾ ਉਹ ਨਹੀਂ ਪਏਗਾ ਅਤੇ ਇਹਨੂੰ ਤੁਸੀਂ ਦੂਜੇ ਦਿਨ ਪਾਉਣਾ। ਇੱਕ ਦਿਨ ਆ ਜਿਹੜਾ ਉਹਨੂੰ ਤੁਸੀਂ ਸੁਕਾਉਣ 'ਤੇ ਲਗਾਉਣਾ, ਅੰਦਰ ਜਿਵੇਂ ਛਾਵੇਂ ਸੁਕਾਉਣਾ, ਪੱਖੇ ਦੀ ਹਵਾ ਦੇ ਵਿੱਚ ਇਹਨੂੰ ਆਪਾਂ ਸੁਕਾਉਣਾ ਹੈਗਾ। ਧੁੱਪੇ ਆ ਜਿਹੜਾ ਉਹ ਬਿਲਕੁਲ ਨਹੀਂ ਸੁਕਾਉਣਾ। ਧੁੱਪੇ ਆ ਜਿਹੜਾ ਇਹਦਾ ਮਤਲਬ ਜਿਹੜਾ ਰਸ ਹੁੰਦਾ ਉਹ ਚੀਜ਼ ਆ ਜਿਹੜੀ ਉਹ ਖਤਮ ਹੋ ਜਾਂਦੀ ਹੈ ਜਦੋਂ ਧੁੱਪ 'ਚ ਸੁਕਾਉਣੇ ਆ। ਕਈ ਵਾਰੀ ਆਪਾਂ ਕਾਹਲੀ ਕਾਹਲੀ ਪਾ ਦਿੰਦੇ ਹਾਂ ਤਾਂ ਫਿਰ ਉਹ ਲੰਬੀ ਏਜ ਆ ਜਿਹੜਾ ਆਪਣਾ ਅਚਾਰ ਨਹੀਂ ਚੱਲਦਾ ਅਤੇ ਉਹ ਜਲਦੀ ਹੈ ਜਿਹੜਾ ਉਹ ਖਰਾਬ ਹੋਣ ਦੇ ਚਾਂਸ ਵੀ ਹੁੰਦੇ, ਕਿਉਂਕਿ ਉੱਤੋਂ ਉੱਤੋਂ ਪਾਣੀ ਜਿਹੜਾ ਸੁੱਕ ਜਾਂਦਾ, ਵਿੱਚ ਰਹਿ ਜਾਂਦਾ। ਇਸ ਲਈ ਇਹਨੂੰ ਆਪਾਂ ਲੰਬਾ ਸੁਕਾਉਣਾ ਹੁੰਦਾ। ਇੱਕ ਦਿਨ ਆ ਜਿਹੜਾ ਪੂਰਾ ਤੁਸੀਂ ਅਚਾਰ ਨੂੰ ਇੱਦਾਂ ਕੱਪੜੇ ਦੇ ਉੱਤੇ ਵਿਛਾ ਕੇ, ਪੱਖਾ ਲੱਗਿਆ ਰਵੇ ਤਾਂ ਚੰਗੀ ਗੱਲ ਨਹੀਂ, ਬਸ ਤੁਸੀਂ ਇਹਨੂੰ ਛਾਵੇਂ ਆ ਜਿਹੜਾ ਸੁਕਾ ਲਓ, ਦੂਜੇ ਦਿਨ ਨੂੰ ਜਿਹੜਾ ਆਪਣਾ ਤਿਆਰ ਹੋ ਜਾਏਗਾ ਅਚਾਰ ਅਤੇ ਦੂਜੇ ਦਿਨ ਨੂੰ ਆਪਾਂ ਹੈਗਾ ਪਾਉਣਾ। ਕਿੰਨੀ ਮਾਤਰਾ ਦੇ ਵਿੱਚ ਕਿਹੜੀ ਚੀਜ਼ ਪਾਉਣੀ ਆ ਉਹ ਸਾਰੀ ਮੈਂ ਤੁਹਾਨੂੰ ਦੱਸੂੰਗੀ। ਪੰਜ ਕਿਲੋ ਦੇ ਹਿਸਾਬ ਨਾਲ ਵੀ ਦੱਸੂੰਗੀ, ਦਸ ਕਿਲੋ ਦੇ ਹਿਸਾਬ ਨਾਲ ਵੀ ਦੱਸੂੰਗੀ। ਅਤੇ ਜੇ ਤੁਸੀਂ ਮਤਲਬ ਕਈ ਵਾਰੀ ਵੱਡਾ ਪਰਿਵਾਰ ਹੁੰਦਾ ਹੈ ਨਾ ਅਤੇ ਆਪਾਂ ਜ਼ਿਆਦਾ ਪਾਉਣਾ ਚਾਹੁੰਦੇ ਹਾਂ ਤਾਂ ਵੀਹ ਕਿਲੋ ਵੀ ਤੁਸੀਂ ਪਾ ਸਕਦੇ। ਇਹ ਟੋਕਾ ਹੈਗਾ ਮਸ਼ੀਨ ਅੰਬ ਚੀਰਨੀ, ਜਿਹਦੇ ਨਾਲ ਕਿ ਅੰਬ ਆ ਜਿਹੜੇ ਘਰਾਂ ਦੇ ਵਿੱਚ ਅੱਗੇ ਪਹਿਲਾਂ ਕੱਟੇ ਜਾਂਦੇ ਸੀ, ਹੁਣ ਤਾਂ ਚਲੋ ਆਪਾਂ ਬਾਜ਼ਾਰੋਂ ਵੀ ਕਟਵਾ ਕੇ ਜਿਹੜਾ ਲਿਆ ਸਕਦੇ। ਹੁਣ ਇਹ ਸਮਾਨ ਆ ਬੇਸ਼ੱਕ ਤੁਸੀਂ ਲਿਖ ਲਵੋ। ਇੰਨਾ ਜਿਹੜਾ ਪੰਜ ਕਿਲੋ ਅਚਾਰ ਹੈਗਾ, ਉਹਦੇ ਲਈ ਆਪਾਂ ਇੱਕ ਪਹਿਲਾਂ ਬਰਤਨ ਚਾਹੀਦਾ ਵੱਡਾ ਜੀ, ਜਿਹਦੇ ਵਿੱਚ ਆਪਾਂ ਅਚਾਰ ਨੂੰ ਮਤਲਬ ਮਿਲਾਵਾਂਗੇ, ਸਾਰੇ ਮਸਾਲੇ ਮਿਕਸ ਕਰਾਂਗੇ। ਪੰਜ ਕਿਲੋ ਦਾ ਜਿਵੇਂ ਜਾਂ ਦਸ ਕਿਲੋ ਦਾ ਜਿਹੜਾ ਮਸਾਲਾ ਹੁੰਦਾ, ਜਿਵੇਂ ਕਲੌਂਜੀ, ਸੌਂਫ, ਉਹ ਆਪਾਂ ਨੂੰ ਜਿਹੜਾ ਉਹ ਬਾਜ਼ਾਰ ਦੇ ਵਿੱਚੋਂ ਮੇਥੀ ਦਾਣਾ ਮਿਲ ਜਾਂਦਾ। ਇਹ ਪੰਜ ਕਿਲੋ ਦਾ ਕਹਿ ਕੇ ਤੁਸੀਂ ਇੱਦਾਂ ਲਿਆਉਣਾ। ਇਹ ਤਿੰਨ ਚੀਜ਼ਾਂ ਹੁੰਦੀਆਂ, ਸੌਂਫ, ਕਲੌਂਜੀ ਅਤੇ ਮੇਥੀ। ਇੰਨਾ ਕੁ ਮੈਨੂੰ ਲੱਗਦਾ ਇਹ ਪਾਈਆ ਕੁ ਸਮਾਨ ਹੁੰਦਾ ਸਾਰਾ ਰਲਿਆ ਹੋਇਆ ਅਤੇ ਪੰਜ ਕਿਲੋ ਦਾ। ਜੇ ਤੁਸੀਂ ਦਸ ਕਿਲੋ ਦਾ ਕਹੇ ਕਹੋ ਕਹਿ ਕੇ ਲੈ ਕੇ ਆਉਂਗੇ ਤਾਂ ਸਮਾਨ ਤੁਹਾਨੂੰ ਡਬਲ ਦੇ ਦੇਣਗੇ ਦੁਕਾਨ ਵਾਲੇ। ਅਤੇ ਇੱਕ ਕਿਲੋ ਆਪਾਂ ਜਿਹੜਾ ਨਮਕ ਲਿਆ ਅਤੇ ਇਹਦੇ ਵਿੱਚੋਂ ਥੋੜ੍ਹਾ ਜਿਹਾ ਨਮਕ ਆ ਜਿਹੜਾ ਉਹ ਆਪਾਂ ਰੱਖ ਲੈਣਾ ਹੁੰਦਾ, ਵੀ ਪੂਰਾ ਕਿਲੋ ਨਹੀਂ ਪਾਉਣਾ, ਇੱਕ ਕੌਲੀ ਹੈ ਜਿਹੜੀ ਤੁਸੀਂ ਰੱਖ ਲਓ ਨਮਕ ਪਾਉਣਾ। ਅਤੇ ਹਲਦੀ ਹੈ ਜਿਹੜੀ ਉਹ ਤੁਸੀਂ ਇਹ ਪਾਈਆ ਅਤੇ ਪਾਈਆ ਤੋਂ ਵੀ ਜਿਹੜੀ ਅੱਧੀ ਪਾਉਣੀ ਆ, ਮਤਲਬ ਜਿਵੇਂ ਆਪਾਂ ਕਹਿ ਸਕਦੇ ਹਾਂ ਵੀ ਕੌਲੀ, ਇੱਕ ਕੌਲੀ ਹਲਦੀ ਦੀ ਅਤੇ ਇੱਕ ਕੌਲੀ ਹੈ ਜਿਹੜੀ ਉਹ ਤੁਸੀਂ ਲਾਲ ਮਿਰਚਾਂ, ਲਾਲ ਮਿਰਚਾਂ ਜਿਹੜੀਆਂ ਉਹ ਜ਼ਰੂਰ ਪਾਉਣੀਆਂ ਹੁੰਦੀਆਂ।
ਕਿਉਂਕਿ ਉਹ ਫਿਰ ਜਦੋਂ ਆਪਾਂ ਇਹਦੇ ਵਿੱਚ ਨਾ ਖੰਡ ਵੀ ਪਾਵਾਂਗੇ ਤਾਂ ਉਹ ਸਾਰਾ ਜਿਹੜਾ ਉਹ ਸੇਮ ਰਵੇ ਟੇਸਟ, ਖੱਟ ਮਿੱਠਾ ਆਪਣਾ ਅੱਛਾ ਅਚਾਰ ਆ ਜਿਹੜਾ ਬਣੇ। ਅਤੇ ਇੱਕ ਕੌਲੀ ਹੈ ਜਿਹੜੀ ਛੋਟੀ, ਉਹ ਆਪਾਂ ਜਿਹੜੀ ਮਿਰਚਾਂ ਦੀ ਪਾਉਣੀ ਆ, ਮਤਲਬ ਪਾਈਆ ਜਿਹੜਾ ਹੁੰਦਾ ਉਹ 'ਚੋਂ ਆਪਾਂ ਅੱਧਾ ਰੱਖਣਾ ਅਤੇ ਅੱਧਾ ਜਿਹੜਾ ਉਹ ਹਲਦੀ ਅਤੇ ਮਿਰਚ ਆ ਜਿਹੜਾ ਪਾਉਣਾ। ਜੇ ਤੁਸੀਂ ਦਸ ਕਿੱਲੋ ਅਚਾਰ ਪਾ ਰਹੇ ਆ ਤਾਂ ਫਿਰ ਇਹ ਸਾਰਾ ਕੁਛ ਪਾਈਆ ਪਾਈਆ ਪਾ ਲਓ ਅਤੇ ਨਮਕ ਦੇ ਦੋ ਪੈਕੇਟ ਪਾ ਲਓ ਅਤੇ ਤੇਲ ਆ ਜਿਹੜਾ ਉਹ ਕਿੱਲੋ ਪਾ ਲਓ। ਇਹਦੇ ਵਿੱਚ ਆਪਾਂ ਅੱਧਾ ਕਿੱਲੋ ਤੇਲ ਪਾਉਣਾ ਅਤੇ ਦੋ ਵਾਰੀ 'ਚ ਪਾਉਣਾ, ਉਹ ਮੈਂ ਤੁਹਾਨੂੰ ਦੱਸੂੰਗੀ। ਪਹਿਲਾਂ ਪਰਾਤ ਦੇ ਵਿੱਚ ਇੱਦਾਂ ਜਿਹੜੇ ਸਾਰੇ ਮਸਾਲੇ, ਕਲੌਂਜੀ, ਸੌਂਫ, ਜਿਹੜਾ ਵੀ ਸਮਾਨ ਹੈਗਾ ਉਹਨੂੰ ਮਿਕਸ ਕਰ ਲੈਣਾ ਅਤੇ ਫਿਰ ਆਪਾਂ ਪਾਈਆ ਕੁ ਤੇਲ ਆ ਜਿਹੜਾ ਉਹ ਪਹਿਲਾਂ ਪਾਉਣਾ ਇਹਨੂੰ ਮਸਾਲਿਆਂ ਨੂੰ ਗਿੱਲਾ ਕਰਨ ਦੇ ਲਈ। ਇੱਦਾਂ ਤੁਸੀਂ ਬਾਅਦ ਦੇ ਵਿੱਚ ਇਹਨੂੰ ਝੱਸ ਲੈਣਾ ਸਾਰਾ ਚੰਗੀ ਤਰ੍ਹਾਂ ਹੱਥ ਦੇ ਨਾਲ ਜਿਹੜਾ ਤੁਸੀਂ ਕਰਨਾ ਹੈਗਾ ਇਹ ਪ੍ਰੋਸੈਸ। ਕੋਈ ਇਹਦੇ ਵਿੱਚ ਤੁਸੀਂ ਕੜਛੀ ਜਾਂ ਕੁਛ ਨਹੀਂ ਲੈਣਾ। ਜੇ ਚਾਹੋ ਤਾਂ ਤੁਸੀਂ ਇਹ 'ਤੇ ਗਲਵਜ਼ ਵਗੈਰਾ ਕੁਛ ਪਾ ਸਕਦੇ ਹੋ। ਕਈ ਵਾਰੀ ਆਪਾਂ ਨੂੰ ਹੁੰਦਾ ਵੀ ਮਿਰਚਾਂ ਹਲਦੀ ਨਾਲ ਹੱਥ ਥੋੜ੍ਹੇ ਬਾਅਦ 'ਚ ਪੀਲੇ ਜਿਹੇ ਹੋ ਜਾਂਦੇ ਆ। ਜੇ ਤੁਸੀਂ ਆਪਣਾ ਬਚਾਅ ਕਰਨਾ ਚਾਹੁੰਦੇ ਆ ਤਾਂ ਕੋਈ ਗਲਵਜ਼ ਵਗੈਰਾ ਲੈ ਸਕਦੇ, ਪਰ ਹੋਏਗਾ ਇਹ ਪ੍ਰੋਸੈਸ ਹੱਥ ਨਾਲ ਹੀ, ਕੜਛੀ ਦੇ ਨਾਲ ਆਪਾਂ ਜਿਹੜਾ ਇਹਨੂੰ ਚਮਚੇ ਦੇ ਨਾਲ ਨਹੀਂ ਕਰ ਸਕਦੇ। ਇੱਦਾਂ ਤੁਸੀਂ ਚੰਗੀ ਤਰ੍ਹਾਂ ਇਹਨੂੰ ਗੁੰਨ ਲੈਣਾ ਜਿਵੇਂ ਆਪਾਂ ਆਟਾ ਗੁੰਨਦੇ ਹੁੰਦੇ ਹਾਂ। ਹੁਣ ਜਿਹੜੀਆਂ ਸੁੱਕੀਆਂ ਹੋਈ ਫਾੜੀਆਂ ਸੀਗੀਆਂ, ਆਪਾਂ ਸੁਕਾ ਕੇ ਰੱਖੇ ਹੋਏ ਅੰਬ ਆ, ਉਹ ਇਹਦੇ ਵਿੱਚ ਇੱਦਾਂ ਮਿਕਸ ਕਰ ਦੇਣੇ ਆ ਚੰਗੀ ਤਰ੍ਹਾਂ ਝੱਸ ਝੱਸ ਕੇ। ਇੱਦਾਂ ਨਹੀਂ ਹੈਗਾ ਵੀ ਤੁਸੀਂ ਰਲਾਓ ਅਤੇ ਉਹ ਰਲੇ ਵੀ ਨਾ। ਵੀਡੀਓ ਨੂੰ ਲਾਈਕ ਕਰ ਦਿਓ ਅਤੇ ਸ਼ੇਅਰ ਕਰ ਦਿਓ ਤਾਂ ਕਿ ਸਾਰੀਆਂ ਭੈਣਾਂ ਸਚਿਆਰੀਆਂ ਬਣ ਸਕਣ, ਸਾਰੀਆਂ ਨੂੰ ਅਚਾਰ ਆ ਜਿਹੜਾ ਉਹ ਪਾਉਣਾ ਆ ਸਕੇ। ਤਾਂ ਇਹ ਸਾਰਾ ਜਿਹੜਾ ਪੰਜ ਕਿੱਲੋ ਆਪਾਂ ਫਾੜੀਆਂ ਰੱਖੀਆਂ ਵੀਆਂ, ਇਹ ਸਾਰੀਆਂ ਇਸ ਮਸਾਲੇ ਦੇ ਵਿੱਚ ਆ ਜਿਹੜੀਆਂ ਉਹ ਆਪਾਂ ਝੱਸ ਲੈਣੀਆਂ। ਇੱਦਾਂ ਥੋੜ੍ਹਾ ਜਿਹਾ ਨਾ ਟਾਈਮ ਲੱਗਦਾ ਹੁੰਦਾ, ਪੰਜ ਸੱਤ ਮਿੰਟ ਆ ਜਿਹੜੇ ਉਹ ਤੁਸੀਂ ਝੱਸਣਾ ਹੈਗਾ, ਕਿਉਂਕਿ ਫਾੜੀਆਂ ਆਪਣੀਆਂ ਚੰਗੀ ਤਰ੍ਹਾਂ ਸੁਕਾਈਆਂ ਹੁੰਦੀਆਂ ਤਾਂ ਇੱਕਦਮ ਨਹੀਂ ਇਹਨੂੰ ਮਸਾਲਾ ਚੜ੍ਹਦਾ, ਤੇਲ ਵੀ ਪਾਇਆ ਹੁੰਦਾ ਅਤੇ ਹੌਲੀ ਹੌਲੀ ਜਿਹੜਾ ਇਹ ਚੰਗੀ ਤਰ੍ਹਾਂ ਮਸਾਲਾ ਇਹਦੇ ਵਿੱਚ ਰਚ ਜਾਂਦਾ। ਅਤੇ ਪੰਜ ਤੋਂ ਸੱਤ ਮਿੰਟ ਆ ਜਿਹੜਾ ਇੱਦਾਂ ਤੁਸੀਂ ਇਹਨੂੰ ਮਿਕਸ ਕਰਨਾ। ਅਚਾਰ ਪਾਉਣਾ ਫਿਰ ਸਾਰੇ ਸੀਜ਼ਨ ਦਾ ਖਾਣਾ ਵੀ ਆਪਾਂ ਸਾਰਾ ਸਾਲ ਆ।
ਅਤੇ ਪਰ ਇਹਨੂੰ ਥੋੜ੍ਹੀ ਜਿਹੀ ਆਪਾਂ ਜਦੋਂ ਪਾਉਣੇ ਆ ਅਤੇ ਆਪਣੀ ਮਿਹਨਤ ਵੀ ਲੱਗਦੀ ਹੈ ਅਤੇ ਥੋੜ੍ਹਾ ਜਿਹਾ ਜਿਹੜਾ ਆਪਾਂ ਨੂੰ ਸਮਾਂ ਵੀ ਉਹ ਲੱਗ ਜਾਂਦਾ, ਕਿਉਂਕਿ ਸਾਲ ਭਰ ਫਿਰ ਖਾਣਾ ਵੀ ਤਾਂ ਆਪਾਂ ਹੀ ਆ, ਹੈ ਨਾ। ਅਤੇ ਟੇਸਟੀ ਵੀ ਬਹੁਤ ਬਣਦਾ, ਆਪਾਂ ਖੇਤ ਭੇਜ ਸਕਦੇ ਹਾਂ ਕੋਈ ਦੁਪਹਿਰ ਦੇ ਸਮੇਂ, ਹੈ ਨਾ। ਬਹੁਤ ਲੋਕ ਹੈਗੇ ਜਿਹੜੇ ਗੰਢੇ ਅਤੇ ਅਚਾਰ ਨਾਲ ਰੋਟੀ ਖਾਂਦੇ ਆ। ਆਹ ਦੇਖੋ, ਥੋੜ੍ਹੇ ਸਮੇਂ ਬਾਅਦ ਇਹ ਇੱਦਾਂ ਜਿਹੜਾ ਰਚਨਾ ਬਿਲਕੁਲ ਸ਼ੁਰੂ ਹੋ ਜਾਏਗਾ, ਕਿਉਂਕਿ ਤੇਲ ਪਾਇਆ ਹੁੰਦਾ ਅਤੇ ਇਹਨੇ ਰਚ ਜਾਣਾ ਹੀ ਹੁੰਦਾ। ਹੁਣ ਇਹ ਆਪਾਂ ਅੱਧਾ ਤੇਲ ਪਾਇਆ, ਅੱਧਾ ਆਪਾਂ ਬਾਅਦ 'ਚ ਪਾਵਾਂਗੇ। ਹੁਣ ਇਹਨੂੰ ਆਪਾਂ ਕੋਈ ਇੱਦਾਂ ਬਰਤਨ ਲੈਣਾ, ਜਿਵੇਂ ਪੀਪੇ ਹੁੰਦੇ ਆ ਘਰਾਂ ਦੇ ਵਿੱਚ, ਇਹ ਘਿਓ ਵਾਲੇ ਪੀਪੇ ਹੈ ਨਾ, ਦਸ ਦਸ ਕਿੱਲੋ ਵਾਲੇ, ਦਸ ਕਿੱਲੋ ਵਾਲਾ ਹੈਗਾ ਇਹ, ਪੰਦਰਾਂ ਵਾਲਾ ਵੀ, ਮਤਲਬ ਦਸ ਕੁ ਕਿੱਲੋ ਸਮਾਨ ਪੈਂਦਾ ਇਹਦੇ ਵਿੱਚ। ਅਤੇ ਇਹਦੇ ਵਿੱਚ ਆਪਾਂ ਜਿਵੇਂ ਤੇਲ ਵੀ ਘਰਾਂ ਦੇ ਵਿੱਚ ਰੱਖਦੇ ਹਾਂ ਹੈ ਨਾ ਸਰ੍ਹੋਂ ਦਾ, ਅਤੇ ਕੋਈ ਤੁਸੀਂ ਪਲਾਸਟਿਕ ਦਾ ਹੋਣਾ ਚਾਹੀਦਾ ਬਰਤਨ, ਸਟੀਲ ਦੇ ਵਿੱਚ ਨਹੀਂ ਪਾਉਣਾ, ਜਿਵੇਂ ਨਮਕ ਵਗੈਰਾ ਖੁਰ ਜਾਂਦਾ, ਇਸ ਲਈ ਪਲਾਸਟਿਕ ਦੇ ਕਿਸੇ ਵੀ ਖੁੱਲ੍ਹੇ ਮੂੰਹ ਵਾਲੇ ਬਰਤਨ 'ਚ ਤੁਸੀਂ ਪਾ ਲਓ ਤਾਂ ਕਿ ਬਾਅਦ 'ਚ ਜਿਹੜਾ ਅਚਾਰ ਆ ਉਹ ਕੱਢਣਾ ਵੀ ਸੌਖਾ ਹੋ ਜੇ। ਅਤੇ ਇਹ ਚੀਜ਼ ਦਾ ਧਿਆਨ ਰੱਖਣਾ ਹੁੰਦਾ ਵੀ ਕਦੇ ਵੀ ਅਚਾਰ ਨੂੰ ਜਿਹੜਾ ਆਪਾਂ ਗਿੱਲਾ ਹੱਥ ਜਿਹੜਾ ਉਹ ਨਹੀਂ ਲਾਉਣਾ, ਇੱਦਾਂ ਹੀ ਇਹਨੂੰ ਢੱਕ ਕੇ ਰੱਖਣਾ। ਜਿਹੜਾ ਮਸਾਲਾ ਥੋੜ੍ਹਾ ਜਿਹਾ ਬਚਦਾ ਉਹ ਬਾਅਦ 'ਚ ਉੱਤੇ ਪਾ ਕੇ ਇਹਨੂੰ ਇੱਦਾਂ ਇਹਨੂੰ ਸਾਰੇ ਅਚਾਰ ਨੂੰ ਅਤੇ ਫਿਰ ਆਪਾਂ ਬੰਦ ਕਰ ਦੇਣਾ। ਮੰਮੀ ਲੈ ਕੇ ਹੁਣ ਇਹਨੂੰ ਜਾਣਗੇ। ਅਤੇ ਅੱਗੇ ਆਪਾਂ ਇਹਦੇ ਵਿੱਚ ਖੰਡ ਆਪਣੀ ਰਹਿ ਗਈ ਅਤੇ ਅੱਧਾ ਜਿਹੜਾ ਤੇਲ ਆ ਉਹ ਰਹਿ ਗਿਆ। ਹੁਣ ਇਹਨੂੰ ਆਪਾਂ ਇੱਕ ਦਿਨ ਆ ਜਿਹੜਾ ਇਹਨੂੰ ਢੱਕ ਕੇ ਰੱਖ ਦੇਣਾ।
ਕਈ ਲੋਕ ਕੀ ਕਰਦੇ ਆ ਵੀ ਜਿਹੜੀ ਖੰਡ ਆ ਉਹ ਨਾਲ ਹੀ ਪਾ ਲੈਂਦੇ ਆ, ਅਤੇ ਖੰਡ ਆ ਜਿਹੜੀ ਉਹ ਆਪਾਂ ਪਹਿਲੇ ਦਿਨ ਆ ਜਿਹੜੀ ਉਹ ਨਹੀਂ ਪਾਉਣੀ ਹੁੰਦੀ। ਇੱਕ ਦਿਨ ਆਪਾਂ ਅਚਾਰ ਨੂੰ ਰੱਖਣਾ ਅਤੇ ਫਿਰ ਦੂਜੇ ਦਿਨ ਆ ਜਿਹੜੀ ਜਦੋਂ ਇਹ ਨਾ ਇੱਦਾਂ ਪਾਣੀ ਜਿਹਾ ਛੱਡ ਜੂਗਾ, ਦੇਖੋ ਥੱਲੇ ਜਿਵੇਂ ਤੇਲ ਜਾਂ ਤੇ ਇਹ ਪਾਣੀ ਇੱਦਾਂ ਹੋ ਜਾਊਗਾ ਗਿੱਲਾ ਗਿੱਲਾ ਜਿਹਾ। ਅਤੇ ਹੁਣ ਜਿਹੜੀ ਆਪਾਂ ਇੱਕ ਕੌਲੀ ਪੰਜ ਕਿੱਲੋ ਦੇ ਵਿੱਚ ਖੰਡ ਦੀ ਪਾਉਣੀ ਆ। ਜੇ ਤੁਸੀਂ ਅਚਾਰ ਦਸ ਕਿੱਲੋ ਪਾ ਰਹੇ ਆ ਤਾਂ ਤੁਸੀਂ ਦੋ ਕੌਲੀਆਂ ਖੰਡ ਦੀਆਂ ਪਾ ਲਓ, ਉਹਦੇ ਨਾਲ ਜਿਹੜੀ ਸੇਮ ਮਾਤਰਾ ਦੇ ਵਿੱਚ ਆ ਜਿਹੜੀ ਉਹ ਖੱਟ ਖੱਟ ਮਿੱਠੀ ਜੀ ਮਿਠਾਸ ਆ ਜਿਹੜੀ ਉਹ ਰਹੇਗੀ, ਖਟਾਸ ਮਿਠਾਸ ਜੀ ਇੱਕੋ ਜਿਹੀ ਬਣੇਗੀ। ਜੇ ਤੁਸੀਂ ਵੱਧ ਘੱਟ ਖੰਡ ਪਾ ਦੋਗੇ ਤਾਂ ਫਿਰ ਜਿਹੜੀ ਗੜਬੜ ਹੋ ਸਕਦੀ ਹੈ। ਇੱਦਾਂ ਦੇਖੋ ਦੂਜੇ ਦਿਨ ਨੂੰ ਇਹ ਪਾਣੀ ਜਿਹਾ ਛੱਡ ਦਿੰਦਾ, ਗਿੱਲਾ ਜਿਹਾ ਹੋ ਜਾਂਦਾ, ਉਦੋਂ ਜਿਹੜੀ ਆਪਾਂ ਖੰਡ ਪਾਉਣੀ ਆ। ਖੰਡ ਪਾਉਣ ਨਾਲ ਕੀ ਹੁੰਦਾ, ਇੱਕ ਤਾਂ ਇਹਦਾ ਟੇਸਟ ਵਧੀਆ ਬਣ ਜਾਂਦਾ ਜਿਵੇਂ ਖੱਟ ਮਿੱਠਾ, ਅਤੇ ਦੂਸਰਾ ਜਿਹੜਾ ਹੁੰਦਾ ਫੋਲਕ ਜਿਵੇਂ ਉਹ ਗਲਦਾ ਨਹੀਂ, ਹਰਾ ਹਰਾ ਹੀ ਰਹਿੰਦਾ। ਅਚਾਰ ਆ ਜਿਹੜਾ ਨਵੇਂ ਵਰਗਾ ਹੀ ਰਹੂਗਾ ਸਾਰਾ ਸੀਜ਼ਨ, ਅਤੇ ਬਿਲਕੁਲ ਵੀ ਉਹ ਕਾਲਾ ਜਿਹਾ ਜਿਹੜਾ ਅਚਾਰ ਆ ਉਹ ਨਹੀਂ ਪਊਗਾ। ਇਸ ਲਈ ਖੰਡ ਆ ਜਿਹੜੀ ਉਹ ਤੁਸੀਂ ਜ਼ਰੂਰ ਪਾਉਣੀ ਆ। ਕਈ ਆ ਜਿਹੜੇ ਗੁੜ ਦਾ ਵੀ ਸੇਵਨ ਕਰਦੇ ਆ, ਪਰ ਗੁੜ ਦੇ ਨਾਲ ਕੀ ਹੁੰਦਾ ਵੀ ਅਚਾਰ ਆ ਜਿਹੜਾ ਉਹ ਜਲਦੀ ਖਰਾਬ ਹੋ ਜਾਂਦਾ। ਇਸ ਲਈ ਆਪਾਂ ਜਿਹੜੀ ਖ ਖੰਡ ਆ ਸੁੱਕੀ ਹੁੰਦੀ ਹੈ ਅਤੇ ਖੰਡ ਹੀ ਜਿਹੜੀ ਵਰਤਣੀ ਹੈਗੀ ਆ। ਖੰਡ ਪਾ ਕੇ ਇਹਨੂੰ ਫਿਰ ਚੰਗੀ ਤਰ੍ਹਾਂ ਜਿਹੜਾ ਉਹ ਇੱਦਾਂ ਮਿਕਸ ਕਰ ਦੇਣਾ। ਅਤੇ ਇੱਕ ਚੀਜ਼ ਹੋਰ ਹੁੰਦੀ ਹੈ ਵੀ ਜੇ ਤਾਂ ਆਪਾਂ ਦੋ ਤਿੰਨ ਦਿਨਾਂ ਬਾਅਦ ਇਹਨੂੰ ਹਿਲਾਉਂਦੇ ਰਹਿਣਾ ਵੀ ਕੋਈ ਚਿੱਟੋਂ ਆ ਜਿਹੜੀ ਉੱਪਰ ਨਾ ਆ ਸਕੇ, ਅਤੇ ਜੇ ਤੁਸੀਂ ਨਹੀਂ ਹਿਲਾ ਸਕਦੇ ਤਾਂ ਤੇਲ ਆ ਜਿਹੜਾ ਫਿਰ ਤੁਸੀਂ ਵੱਧ ਮਾਤਰਾ ਦੇ ਵਿੱਚ ਪਾਉਣਾ। ਪਰ ਮੈਂ ਤਾਂ ਜਿਵੇਂ ਵੇਖਦੇ ਹੀ ਰਹਿੰਦੇ ਹਾਂ ਅਤੇ ਇਹਨੂੰ ਪੀਪੇ ਨੂੰ ਐਂ ਚੰਗੀ ਤਰ੍ਹਾਂ ਹਿਲਾਉਂਦੇ ਰਹਿੰਦੇ ਹਾਂ, ਤਾਂ ਇਸ ਲਈ ਜਿਹੜਾ ਅਸੀਂ ਪੰਜ ਕਿੱਲੋ ਦੇ ਵਿੱਚ ਆ ਜਿਹੜਾ ਅੱਧਾ ਕਿੱਲੋ ਹੀ ਅਚਾਰ ਪਾਇਆ। ਹੁਣ ਇਹ ਦੂਸਰੇ ਦਿਨ ਆਪਣਾ ਇੱਦਾਂ ਬਣ ਚੁੱਕਿਆ, ਪੰਜ ਕਿੱਲੋ ਦੇ ਵਿੱਚ ਅੱਧਾ ਕਿੱਲੋ ਤੇਲ ਪਾਇਆ, ਠੀਕ ਹੈ। ਅਤੇ ਇਹ ਦੂਸਰੇ ਦਿਨ ਦੇਖੋ ਇੱਦਾਂ ਗਿੱਲਾ ਜਿਹਾ ਜਿਹੜਾ ਆਪਣਾ ਅਚਾਰ ਹੋ ਚੁੱਕਿਆ। ਅਤੇ ਹੁਣ ਜਿਹੜਾ ਬਾਕੀ ਬਚਿਆ ਪਾਈਆ ਤੇਲ ਆ ਉਹ ਵੀ ਆਪਾਂ ਪਾਤਾ। ਪੰਜ ਕਿੱਲੋ ਦੇ ਵਿੱਚ ਅੱਧਾ ਕਿੱਲੋ ਤੇਲ, ਅੱਧਾ ਪਾਈਆ ਪਹਿਲਾਂ ਪਾਉਣਾ ਮਸਾਲੇ ਦੇ ਵਿੱਚ ਅਤੇ ਪਾਈਆ ਜਿਹੜਾ ਉਹ ਬਾਅਦ ਵਿੱਚ ਪਾਉਣਾ। ਅਤੇ ਜੇ ਤੁਸੀਂ ਜ਼ਿਆਦਾ ਪਾਓਗੇ, ਮਤਲਬ ਕਿੱਲੋ ਪਾਓਗੇ, ਜਿਵੇਂ ਕਈਆਂ ਨੂੰ ਛਲਕਦਾ ਜਿਹਾ ਪਸੰਦ ਹੁੰਦਾ, ਤਾਂ ਫਿਰ ਹਿਲਾਉਣ ਦੀ ਨਹੀਂ ਲੋੜ। ਅਤੇ ਜੇ ਤੁਸੀਂ ਤੇਲ ਇੰਨਾ ਹੀ ਪਾਓਗੇ, ਕਿਉਂਕਿ ਹੁਣ ਤੇਲ ਵਗੈਰਾ ਆਪਾਂ ਨੂੰ ਐਂ ਹੁੰਦਾ ਵੀ ਘੱਟ ਖਾਧੇ ਜਾਣ, ਹੈ ਨਾ, ਮਾੜੇ ਆ ਸਿਹਤ ਲਈ, ਤਾਂ ਫਿਰ ਆਪਾਂ ਬਸ ਅੱਧਾ ਕਿੱਲੋ ਆ ਜਿਹੜਾ ਪੰਜ ਕਿੱਲੋ ਦੇ ਵਿੱਚ ਬਹੁਤ ਆ। ਬਹੁਤ ਵਧੀਆ ਤੇਲ ਬਣੂਗਾ ਇਹ ਅਚਾਰ, ਜੇ ਤੁਸੀਂ ਖਾ ਕੇ ਵੇਖੋਗੇ ਇੰਨਾ ਟੇਸਟੀ ਬਣੇਗਾ। ਅਤੇ ਦੂਜਾ ਇਹਦੀ ਜਿਹੜੀ ਉਹ ਲਾਈਫ ਆ ਉਹ ਇੱਕ ਤੋਂ ਦੋ ਸਾਲ ਆ, ਇਹ ਖਤਮ ਹੋ ਜਾਊਗਾ ਪਰ ਖਰਾਬ ਆ ਜਿਹੜਾ ਉਹ ਨਹੀਂ ਹੋਏਗਾ। ਮੈਂ Veerpal Kaur Sekhon Jaito, ਤੁਸੀਂ ਜੁੜੇ ਆ ਸਾਡੇ ਪੇਜ ਅਤੇ ਸਾਡੇ ਚੈਨਲ ਦੇ ਨਾਲ। ਅਤੇ ਬਹੁਤ ਵਧੀਆ ਇਹ ਤਰੀਕਾ ਹੈਗਾ, ਬਹੁਤ ਸੌਖਾ ਤਰੀਕਾ, ਕੋਈ ਅਣਜਾਣ ਜਿ ਜਿਹਨੇ ਕਦੇ ਵੀ ਕੋਈ ਸਬਜ਼ੀ ਜਾਂ ਅਚਾਰ ਨਹੀਂ ਬਣਾਇਆ ਉਹ ਵੀ ਇਹਨੂੰ ਬਣਾ ਲੂਗਾ। ਕਈ ਵਾਰੀ ਕੋਈ ਕਹਿ ਦਿੰਦਾ ਇਹ ਹੱਥ ਦਾ ਹੁੰਦਾ, ਇੱਦਾਂ ਕੋਈ ਚੱਕਰ ਨਹੀਂ ਹੁੰਦਾ। ਬਸ ਇਹਦੇ ਵਿੱਚ ਜਿਹੜਾ ਕੋਈ ਵੀ ਤੁਸੀਂ ਗਿੱਲੇ ਤੋਂ ਪਰਹੇਜ਼ ਰੱਖਣਾ ਵੀ ਇਹਦੇ ਵਿੱਚ ਕੋਈ ਗਿੱਲਾ ਭਾਂਡਾ ਅਤੇ ਗਿੱਲਾ ਹੱਥ ਆ ਜਿਹੜਾ ਉਹ ਅਚਾਰ ਨੂੰ ਨਹੀਂ ਲਾਉਣਾ ਹੁੰਦਾ, ਉਹਦੇ ਨਾਲ ਦਿੱਕਤ ਹੋ ਜਾਂਦੀ ਹੈ। ਅਤੇ ਦੋ ਤਿੰਨ ਦਿਨਾਂ ਬਾਅਦ ਇਹਨੂੰ ਵੇਖ ਵੇਖ ਕੇ ਤੁਸੀਂ ਇੱਦਾਂ ਪੀਪੇ ਨੂੰ ਫੜ ਕੇ ਚੰਗੀ ਤਰ੍ਹਾਂ ਜ਼ੋਰ ਜ਼ੋਰ ਦੀ ਜਿਹੜਾ ਹਿਲਾਉਂਦੇ ਰਹਿਣਾ। ਅਤੇ ਹੁਣ ਆਪਣਾ ਜਿਵੇਂ ਤੀਜਾ ਦਿਨ ਅੱਜ, ਤੀਜੇ ਦਿਨ ਜਿਹੜਾ ਅਚਾਰ ਆ ਬਸ ਖਾਣ ਵਾਲਾ ਤੁਹਾਡਾ ਬਣ ਜਾਏਗਾ ਕੱਚਾ ਜਿਹਾ, ਅਤੇ ਇੱਕ ਹਫ਼ਤੇ ਦੇ ਵਿੱਚ ਇਹ ਚੰਗੀ ਤਰ੍ਹਾਂ ਹੀ ਤਿਆਰ ਹੋ ਜਾਂਦਾ ਅਤੇ ਤੀਜੇ ਦਿਨ ਬਸ ਤੁਸੀਂ ਇਹਨੂੰ ਖਾ ਸਕਦੇ ਆ। ਬਹੁਤ ਸੋਹਣੀ ਦੇਖੋ ਇਹ ਫਾੜੀ ਬਣੀ ਹੋਈ ਆ, ਗੰਢਾ ਅਤੇ ਅੰਬ ਦੇ ਅਚਾਰ ਨਾਲ ਜਿਵੇਂ ਫੇਵਰੇਟ ਹੀ ਹੁੰਦਾ ਨਾ ਸਾਰੇ ਪੰਜਾਬੀਆਂ ਦਾ।
ਸਬਜ਼ੀ ਨਾਲੋਂ ਵੀ ਇਹ ਚੀਜ਼ ਆ ਜਿਹੜੀ ਉਹ ਵਧੀਆ ਲੱਗਦੀ ਹੈ ਸਾਰੇ ਬੱਚਿਆਂ ਨੂੰ, ਬਜ਼ੁਰਗਾਂ ਨੂੰ, ਸਾਰਿਆਂ ਨੂੰ ਅੰਬ ਦਾ ਅਚਾਰ ਗੰਢੇ ਦੇ ਨਾਲ ਪਸੰਦ ਹੁੰਦਾ। ਅਤੇ ਜਿਨ੍ਹਾਂ ਜਿਨ੍ਹਾਂ ਦਾ ਵੀ ਫੇਵਰੇਟ ਆ, ਸਾਰਿਆਂ ਨੇ ਇਹਨੂੰ ਸ਼ੇਅਰ ਕਰਨਾ, ਜਿਹਨੂੰ ਜਿਹਨੂੰ ਵੀ ਵਧੀਆ ਲੱਗਦਾ ਸਾਰਿਆਂ ਨੇ ਇਹਨੂੰ ਵੀਡੀਓ ਨੂੰ ਸ਼ੇ ਸ਼ੇਅਰ ਕਰਨਾ, ਸੇਵ ਕਰਕੇ ਜਿਹੜਾ ਰੱਖ ਲੈਣਾ। ਬਹੁਤ ਟੇਸਟੀ ਆ, ਸ਼ੇਅਰ ਕਰ ਦਿਓ। Thank you.